ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਨਾਲ ਆਪਾਂ ਪਹੁੰਚੇ ਹੋਏ ਹਾਂ ਫਿਰ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਸੰਗਰੂਰ, ਕਿਉਂਕਿ ਸਾਡੇ ਵਾਲਾ ਜ਼ਿਲ੍ਹਾ ਹੀ ਆ ਗਿਆ ਬਾਈ ਹੋਰਾਂ ਦਾ। ਬੱਛੀਆਂ ਚਾਰ ਦਿਖਾਵਾਂਗੇ, ਦੋ ਦਿਖਾਵਾਂਗੇ ਗੱਬਣਾ ਤੇ ਦੋ ਦਿਖਾਵਾਂਗੇ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਸਾਹੀਵਾਲ ਦਾ ਨਗੀਨਾ ਦਿਖਾਵਾਂਗੇ। ਸ਼ੁਰੂ ਕਰਾਂਗੇ ਫਿਰ ਇੱਧਰਲੇ ਬੰਨੇ। ਆ ਜਾ ਗੱਗੀ ਫਿਰ।
ਹੋਰ ਬਾਈ ਕੀ ਹਾਲ?
ਹੋਰ ਕਿਵੇਂ ਆ?
ਵਧੀਆ ਵੀਰੇ, ਕਿਰਪਾ ਕਿਰਪਾ ਬਾਈ ਬਾਬੇ ਦੀ।
ਚੜ੍ਹਦੀ ਕਲਾ। ਆ ਗੇੜਾ ਬਾਈ ਕੋਲੇ ਊਂ ਚਿਰ ਬਾਅਦ ਲੱਗਿਆ ਨਾ, ਕਿਵੇਂ ਚੱਲ ਰਿਹਾ ਦੀ ਗਾਹਕ ਫਿਰ?
ਹਾਂਜੀ ਹਾਂਜੀ ਵੀਰੇ, ਕੰਮ ਪੂਰਾ ਵਧੀਆ ਚੱਲ ਰਿਹਾ, ਬਹੁਤ ਗਾਹਕ ਆ ਜੀ, ਗਾਹਕ ਬਾਹਰ ਵਾਲਾ ਜ਼ਿਆਦਾ
ਬਾਹਰ ਵਾਲਾ ਗਾਹਕ ਆ? ਹਾਂ, ਜਿਆਦੇ ਗਾਹਕ ਬਾਈ ਕੋਲੇ ਬਾਹਰ ਵਾਲਾ। ਇੱਕ ਗੱਲ ਸ਼ੁਰੂ ਚ ਹੀ ਦੱਸ ਦੇਣਾ ਵੀ ਜਿਆਦੇ ਮਾਲ ਬਾਈ ਤੋਂ ਵਪਾਰੀ ਲੈ ਕੇ ਵੇਚਦੇ ਨੇ ਹਨਾ।
ਵਪਾਰੀ ਲੈ ਕੇ ਵੇਚਦੇ ਵੀਰੇ ਆਪਣੇ ਸਮਾਨ।
ਹਾਂ, ਥੋਕ ਰੇਟਾਂ ਵਾਲਾ ਸਿਸਟਮ ਹੀ ਹੁੰਦਾ ਬਾਈ ਦਾ, ਕੋਈ ਬਾਹਲੇ ਵੱਡੇ ਰੇਟ ਨਹੀਂ ਹੁੰਦੇ, ਚੀਜ਼ਾਂ ਹੁੰਦੀਆਂ ਨੇ ਕੁਆਲਿਟੀ ਦੀਆਂ।
ਬਾਈ ਆਪਾਂ ਕੁਆਲਿਟੀ ਪਹਿਲੇ ਦਿਨੋਂ ਹੀ ਨਸਲ ਵਾਲੀ ਚੰਗੀ ਗਾਂ ਹੀ ਲੈਨੇ।
ਇੱਥੋਂ ਇੱਥੋਂ ਇੱਥੇ ਮਾਰ ਗਰੀ ਕੈਮਰਾ ਓਏ। ਸਾਹੀਵਾਲ ਦੀ ਕਹਿੰਦੇ ਡਿਮਾਂਡ ਮਾਰਕੀਟ 'ਚ ਬਣੀ ਹੋਈ ਆ ਫੁੱਲ ਅੱਜ ਕੱਲ।
ਹਾਂਜੀ ਵੀਰੇ, ਠੰਡੀ ਸੀ ਇਹ ਵੀਰੇ, ਦੂਜੇ ਸੂਈ ਸੂਈ ਆ।
ਇਹਦਾ ਸੂਆ ਕਿਹੜਾ?
ਠੀਕ ਆ,
ਸੂਆ ਦੂਜਾ। ਸੂਈ ਕਦੋਂ ਆ?
ਸੂਈ ਵੀਰੇ ਕੱਲ ਸੂਈ ਆ ਇਹ।
ਕੱਲ ਦਾ ਸੂਆ ਇਹਦਾ।
ਹਾਂ
ਤੇ ਬੌਲੀ ਕਿੰਨੀ ਕੁ ਆਈਡੀਆ ਜੀ?
ਬੌਲੀ ਵੀਰੇ ਹੁਣ ਹੋਊਗੀ ਘੱਟੋ ਘੱਟ 10-12 ਕਿਲੋ ਵਾਂਗੂ, ਜਮਾ 12 ਕਿਲੋ ਵਾਂਗੂ ਨੈਟ ਤਿਆਰ ਹੋਊ, 10-12 ਕਿਲੋ।
ਠੀਕ ਹੈ ਗੱਲ।
ਹਾਂ, ਦੁੱਧ ਆਰਾਮ ਨਾਲ ਦੇ ਦੂ ਬਾਈ GuRi 16-17 ਕਿਲੋ। ਆਪਾਂ ਬਾਹਲਾ ਬਾਹਲਾ ਨਹੀਂ ਕਹਿੰਦੇ ਵਪਾਰੀਆਂ ਵਾਂਗੂ ਵੀ 20 ਦੇ ਦੂ 22 ਕਿਲੋ, ਯਾਨੀ ਕਿ 15-16 ਕਿਲੋ ਜਮਾ ਠੰਡਾ ਕਰਮਾ ਦੇ ਦੂਗੀ ਆ ਬੱਚੀ।
ਤੇ ਬਾਕੀ ਇਹਦੀ ਆਰਡਰ ਕੁਆਲਿਟੀ ਵੀ ਲੱਗਦੀ ਆ, ਪੋਲੇ ਹੱਥ ਨਾਲ ਦੇ ਦੂ।
ਹਾਂ, ਜਮਾ ਨਾਰਮਲੀ ਦੇ ਦੂ।
ਆ ਤੋਰ ਦੋ ਖੋਲ ਕੇ ਇੱਕ ਵਾਰੀ।
ਬਾਕੀ ਚਵਾਈ ਚੂਈ ਤਾਂ ਵੀਰੇ 100 ਨੰਬਰ ਹੀ ਆ ਜਮਾ।
ਸੂਆ ਦੂਜਾ ਬਾਈ?
ਸੂਆ ਦੂਜਾ ਵੀਰੇ, ਸੀਲ ਠੰਡੀ ਜਮਾ ਇੱਕਦਮ।
ਆ ਸੂਆ ਹੈਗਾ ਸੱਜਣੋਂ ਦੂਜਾ ਤੇ ਹੈਗੀ ਆ ਪਿਓਰ ਸਾਹੀਵਾਲ ਦੇ ਵਿੱਚ। ਤੇ ਆਰਡਰ ਕੁਆਲਿਟੀ ਆ ਜਿਹੜੀ ਇਹਦੀ ਉਹ ਬਾ ਕਮਾਲ ਹੀ ਆ ਗਈ।
ਹੱਕੀ ਮੜੀ ਬੱਚੇ ਦਾ ਕਰਦੀ।
ਆਰਡਰ ਤੇ ਨਾੜਾਂ ਨੂੜਾਂ ਬਹੁਤ ਨੇ, ਤੇ ਆਰਡਰ ਨਾ ਗਿਰਲੈਂਡੋ ਵਾਲਾ ਆਰਡਰ ਹੀ ਲੱਗਿਆ ਹੋਇਆ ਬੱਚੀ ਨੂੰ। ਇੱਥੇ ਦਿਖਾ ਗਿਆ ਰੀ ਲਾ ਕੇ ਨੇੜੇ ਹੋਏ। ਆਰਡਰ ਇਹਦੇ ਗਿਰਲੈਂਡੋ ਵਾਲੀ ਲੱਗਿਆ ਹੋਇਆ। ਨਸਲ ਇਹਦੀ ਸਾਹੀਵਾਲ ਆ ਗਈ। ਦੁੱਧ ਪਾਊਗੀ ਪੋਲੇ ਹੱਥ ਨਾਲ ਬਾਈ ਕਹਿੰਦਾ 15 ਤੋਂ ਬਾਹਰ।
ਆਪਾਂ ਚਵਾਈ ਕਰਕੇ ਵੀ ਦਿਖਾ ਦਾਂਗੇ ਵੀਰੇ ਬੱਚੀ ਦੀ।
ਹਾਂ, ਧਾਰਾਂ ਇਹਦੀਆਂ ਮਾਰ ਕੇ ਦਿਖਾ ਦਾਂਗੇ, ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ।
ਬਸ ਪੁੱਤ ਬਸ, ਥੋੜਾ ਬੱਚੇ ਦਾ ਕਰਦੀ ਆ ਬਾਈ।
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਇੱਥੋਂ ਦਿਖਾ ਦੇ ਗਰੀ ਹੋਏ ਥੋੜਾ ਜਿਹਾ ਬੱਚੇ ਕਰਕੇ, ਜਿਵੇਂ ਤੁਹਾਨੂੰ ਪਤਾ ਪਸ਼ੂ ਜਦੋਂ ਤਾਜ਼ਾ ਸੂਆ ਹੁੰਦਾ ਬੱਚੇ ਕਨੀ ਭੱਜਦਾ ਹੁੰਦਾ, ਕਿਉਂਕਿ ਇਹ ਦੇਸੀ ਨਸਲ ਦੀਆਂ ਗਾਵਾਂ ਹੁੰਦੀਆਂ ਜਿਹੜਾ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀਆਂ ਹੁੰਦੀਆਂ।
ਬਸ ਪੁੱਤ ਬਸ, ਇੱਧਰ ਆ ਪੁੱਤ ਇੱਧਰ। ਕੱਲ ਸੂਈ ਕਰਕੇ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਕਰਦੀ ਆ ਬਾਈ। ਹਾਂ ਹਾਂਜੀ ਵੀਰੇ।
HF ਨੂੰ ਐਡੀ ਕੋਈ ਦਿੱਕਤ ਨਹੀਂ ਹੁੰਦੀ।
ਹਾਂ
ਆਰਡਰ ਇਹਦਾ ਆ ਗਿਆ ਟੋਕਰੇ ਜਿੱਡਾ, ਤੇ ਚਵਾਈ ਚਬੂਈ ਬਾਈ ਕਹਿੰਦਾ ਇਹਦੀ ਹੈਗੀ ਆ ਜਮਾ ਫੋਕੀ, ਧਾਰਾਂ ਵੀ ਆਪਾਂ ਮਾਰ ਕੇ ਦਿਖਾਵਾਂਗੇ। ਤੇ ਰੇਟ ਇਹਦਾ ਗੱਗੀ ਕੀ ਰਹੂਗਾ?
ਬਾਈ ਜੀ, ਰੇਟ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਹਨਾ, 60,000 ਦੀ ਬੱਚੀ ਦੇ ਦਾਂਗੇ ਆਪਾਂ। ਮੁੱਲ 70 ਕਰਾ ਲਓ, 75 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਇਹ ਦੇ ਦਾਂਗੇ ਬਾਈ ਕਹਿੰਦਾ 60,000 ਦੀ।
ਹਾਂ
ਤੇ ਆਰਡਰ ਆਰਡਰ ਹੈਗਾ ਇਹਦਾ ਫੁੱਲ ਡਬਲ ਹਨਾ।
ਹਾਂਜੀ ਵੀਰੇ।
ਆਰਡਰ ਆ ਗਿਆ ਫੁੱਲ ਵੱਡਾ ਤੇ 10 ਕਿਲੋ 11 ਕਿਲੋ ਬੋਲਾ ਬਾਈ ਕਹਿੰਦਾ ਹੈਗਾ ਠੰਡਾ ਕਰਕੇ ਜਮਾ।
ਵੀਰੇ ਸਵੇਰੇ ਵੀ ਚੋਈ ਹੋਈ ਹੈ ਵੀਰੇ ਆਪਣੀ ਜਮਾ।
ਠੀਕ ਹੈ ਗੱਲ।
ਹਾਂ
ਤੇ ਨਾਲ ਇਹਦੇ ਆ ਗਿਆ ਮੇਲ ਕਾਫ ਹਨਾ।
ਹਾਂਜੀ ਹਾਂਜੀ ਵੀਰੇ, ਬੱਚਾ ਵਾਂਗ
ਇਹ ਮਿਲੂਗੀ 60,000 ਦੀ, ਪਿਓਰ ਸਾਹੀਵਾਲ, ਸੂਆ ਹੈਗਾ ਦੂਜਾ। ਤੇ ਹੁਣ ਮਾਰ ਦੇ ਗਰੀ ਇਹਦੇ ਤੇ ਆਹ ਨਗੀਨੇ ਦੇ ਕੈਮਰਾ। ਕੱਦ ਵਿੱਡੇ ਦਾ ਚੰਗਾ ਆ ਗਿਆ। ਪਹਿਲਾਂ ਇਹਦਾ ਤੁਹਾਨੂੰ ਮੈਂ ਕੱਦ ਵਿੱਡੇ ਦਾ ਆਈਡੀ ਕਰਾ ਦੇਣਾ ਨਾਲ ਖੜ ਕੇ, ਕਿਉਂਕਿ ਆਪਣੇ ਕੋਲੇ ਛੋਟੀਆਂ ਨੂੰ ਵੱਡੀਆਂ ਕਰਨ ਵਾਲਾ ਸਿਸਟਮ ਨਹੀਂ ਹੁੰਦਾ।
ਇਹਦਾ ਇੱਥੇ ਤੋਂ ਕੱਦ ਕਾਠ ਚੈੱਕ ਕਰ ਸਕਦੇ ਹੋ, ਬੱਚੀ ਦਾ ਕੱਦ ਕਾਠ ਵੀ ਫੁੱਲ ਆ ਤੇ ਲੰਬਾਈ ਵੀ ਫੁੱਲ ਹੈ। ਤੇ ਇੱਥੋਂ ਦਿਖਾ ਦੇ ਗਰੀ ਆਰਡਰ ਕੁਆਲਿਟੀ, ਆਰਡਰ ਆ ਗਿਆ ਬਿਲਕੁਲ ਫਿਕਸ,
ਠੰਡੀ ਵੀਰੇ ਬਿਲਕੁਲ, ਐਂ ਬਹਿ ਜਾਓ ਚਾਹੇ ਥੱਲੇ, ਕੋਈ ਦਿੱਕਤ ਨਹੀਂ, ਬਿਲਕੁਲ ਠੰਡੀ ਹੈ ਬੱਚੀ ਦਾ।
ਫਿਕਸ ਆਰਡਰ ਆ ਗਿਆ। ਇਹਦੇ ਨਾਲ ਆ ਗਈ ਬੱਚੀ, ਇਹਦੀ ਬੱਚੀ ਤੇ ਵੀ ਗਹਿਰੀ ਕੈਮਰਾ ਮਾਰ ਦੇ ਓਏ।
ਲੈ GuRi, ਪਹਿਲੇ ਸੂਏ ਜਿਵੇਂ ਬੱਚੀ ਦਾ ਥਣ ਬਿਲਕੁਲ ਠੰਡੀ ਹੈ ਬੱਚੀ, ਦੇਖ ਨਾੜਾ ਨੂੜਾ।
ਸੂਆ ਪਹਿਲਾ ਤੇ ਥਣ ਥੁਣ ਲੱਗਿਆ ਬਾਕਮਾਲ, ਤੇ ਪਛਾਣ ਹੋ ਕੇ ਗਹਿਰੀ ਫੇਸ ਕੁਆਲਿਟੀ ਦੇ ਵੀ ਮਾਰਦੇ ਕੈਮਰਾ ਓਏ। ਤੇ ਨਾਲ ਇਹਦੇ ਜਿਹੜੀ ਬੱਚੀ ਆ, ਬੱਚੀ ਵੀ ਦਿਖਾ ਦੇ।
ਬੱਚੀ ਹੈ ਵੀਰੇ, ਮਗਰ ਵੀ ਬੱਚੀ ਹੈ GuRi.
ਨਾਲ ਵੀ ਇਹਦੇ ਬੱਚੀ ਆ ਗਈ, ਇੱਕ ਨਾ ਇੱਕ ਨਗੀਨਾ ਫ੍ਰੀ ਆ। ਇਹਦਾ ਸੂਆ ਪਹਿਲਾ ਬਾਈ ਆ, ਤੋਰ ਦੇ ਖੋਲ ਕੇ।
ਪਹਿਲਾ ਵੀਰੇ ਪਹਿਲਾ।
ਤਾਂ ਸੂਆ ਆ ਗਿਆ ਸੱਜਣੋ ਇਹਦਾ ਪਹਿਲਾ, ਕੱਦ ਆ ਗਿਆ ਫੁੱਲ ਵੱਡਾ, ਲੰਬਾਈ ਲੰਬੂਈ ਵੀ ਫੁੱਲ ਆ ਤੇ ਪ੍ਰਿੰਟ ਪ੍ਰਿੰਟ ਵੀ ਬਾ ਕਮਾਲ ਆ ਬੱਚੀ ਦਾ। ਆਰਡਰ ਰੱਖੂਗੀ ਬਿਲਕੁਲ ਫਿਕਸ, ਕੋਈ ਟੁੱਟਮਾ ਆਰਡਰ ਨਹੀਂ ਰੱਖਦੀ ਹੈਗੀ ਇਹ। ਚੀਜ਼ ਪੂਰੀ ਸ਼ਾਨਦਾਰ ਆ ਗਈ। ਜੇ ਗੱਲਬਾਤ ਕਰ ਲਈਏ, ਨਾਲ ਆ ਗਈ ਇਹਦੇ ਬੱਚੀ। ਇੱਥੇ ਮਾੜੀ ਘੁਮਾ ਕੇ ਰੋਕ ਲਈ, ਥੋੜਾ ਜਿਹਾ ਬੱਚੇ ਕਰਕੇ ਭੱਜਦੇ ਆ ਨਾ।
ਥੋੜਾ ਜਿਹਾ ਬੱਛਰੂਆਂ ਦਾ ਕਰਦੀਆਂ ਵੀਰੇ, ਤਾਜੀ ਸੂਈਆਂ ਕਰਕੇ ਗਾਵਾਂ ਬੱਛਰੂ ਦਾ ਕਰਦੀਆਂ ਨੇ, ਹੋਰ ਕੋਈ ਚੱਕਰ ਨਹੀਂ।
ਠੀਕ ਆ ਗੱਲ। ਹਾਂ, ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਕਰੀ, ਇੱਥੇ ਰੋਕ ਲਾ।
ਬਸ ਪੁੱਤ ਬਸ।
ਤੇ ਇੱਥੋਂ ਅਗਲੇ ਬੰਨੇ ਦਿਖਾ ਦੇ ਆਰਡਰ ਨੇੜੇ ਲਾ ਕੇ। ਉਹੀ ਗੱਲ ਆ ਵੀ ਗਾਵਾਂ ਥੋੜਾ ਬੱਚੇ ਕਰਕੇ ਤਾਜ਼ੀਆਂ ਸੂਈਆਂ ਨਾ, ਬੱਚੇ ਨੂੰ ਭੱਜਦੀਆਂ ਨੇ।
ਹਾਂਜੀ ਵੀਰੇ, ਬੱਛਰੂ ਕਰਕੇ ਥੋੜਾ ਜ਼ਿਆਦਾ ਕਰਦੀਆਂ ਨੇ।
ਇਹਦਾ ਸੂਆ ਕਦੋਂ ਦਾ ਬਾਈ?
ਇਹ ਵੀਰੇ ਕੱਲ ਸੂਈ ਆ।
ਕੱਲ ਦੀ ਸੂਈ ਹੋਈ ਆ।
ਹਾਂ, ਕੱਲ ਸ਼ਾਮੀ 4 ਵਜੇ ਦੀ ਸੂਈ ਵੀ ਆ, 6 6:30 ਵਜੇ ਵੀਡੀਓ ਚਵਾਈ ਹੋਈ ਵੀ ਆ ਵੀਰੇ।
ਚਬਾਈ ਚਬਾਈ ਚਬੂਈ ਦੀ ਕਿਵੇਂ ਆ?
ਜਮਾ 100 ਨੰਬਰ ਆ ਵੀਰੇ, ਮਾਰ ਕੇ ਦਿਖਾ ਦੇਣਾ ਤਾਂ ਨਾ।
ਚਬਾਈ ਚਬੂਈ ਦੀ ਓਕੇ ਦੀ ਰਿਪੋਰਟ ਆ।
ਹਾਂਜੀ, ਜਮਾ ਓਕੇ ਜੀ।
ਆ ਧਾਰਾਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦਾਂਗੇ। ਇਹਦਾ ਰੇਟ ਕੀ ਰਹੂਗਾ ਗੱਗੀ?
ਇਹਦਾ ਵੀਰੇ ਰੇਟ ਮੁੱਲ ਜਿੰਨਾ ਮਰਜ਼ੀ ਕਰਾ ਲਓ, 65,000 ਦੀ ਬੱਚੀ ਦੇ ਦਾਂਗੇ।
ਇਹ ਬਾਈ ਕਹਿੰਦਾ ਦੇ ਦਾਂਗੇ 65,000 ਦੀ। ਕੱਦ ਵਿੱਡ, ਆਰਡਰ ਕੁਆਲਿਟੀ, ਕਿਸੇ ਵੀ ਪੱਖ ਤੋਂ ਯਾਰ ਬੱਚੀ 'ਚ ਆਪਾਂ ਕੋਈ ਖਾਮੀ ਇਹਦੇ 'ਚ ਕੱਢ ਨਹੀਂ ਸਕਦੇ। ਨਾਲ ਇਹਦੇ ਹੈਗੀ ਆ ਬੱਚੀ। ਪਿੰਡ ਬਾਈ ਹੋਰਾਂ ਦਾ ਝਾੜੂ ਆ, ਚੀਮਾ ਮੰਡੀ ਦੇ ਨੇੜੇ ਰਹਿ ਗਿਆ, ਹਰਫ ਚੀਮੇ ਦੇ ਪਿੰਡ ਦੇ ਬਿਲਕੁਲ ਨਾਲ। ਤੇ ਹੁਣ ਲੈ ਚੱਲ ਗਿਆ ਆ 3 ਨੰਬਰ ਵਾਲੀ ਤੇ 2 ਦਿਖਾਊਂਗਾ ਗੱਬਣਾ ਇਧਰਲੇ ਬੰਨੇ, ਇਹ ਸੂਣ ਦੇ ਨੇੜੇ ਨੇ।
ਹਾਂਜੀ ਵੀਰੇ, ਇਹਦਾ ਸੂਆ ਦੂਜਾ ਵੀਰੇ, ਤੋੜ ਦੋ।
ਇਹਦਾ ਸੂਆ ਕਿਹੜਾ ਬਾਈ? ਤੋਰ ਦੇ ਖੋਲ ਕੇ ਇਹਨੂੰ ਵੀ। ਸੂਆ ਆ ਗਿਆ ਇਹਦਾ ਦੂਜਾ। ਪਹਿਲਣ ਦਾ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ?
ਇਹਨੇ ਵੀ 17-18 ਕਿਲੋ ਤਾਂ ਇੱਕ 20 ਤੋਂ ਪਲੱਸ ਚੱਲਣਾ ਹੈ ਬੱਚੀ ਨੇ।
ਠੀਕ ਹੈ ਗੱਲ।
ਹਾਂਜੀ ਵੀਰੇ, ਬਾਕੀ ਥਣ ਤੁਹਾਨੂੰ ਦਿਖਾ ਦੇ GuRi, ਬਹੁਤ ਸੋਹਣਾ ਲੱਗਿਆ ਥਣ ਵੀਰੇ।
ਤੇ ਪ੍ਰਿੰਟ ਤੇ ਬਾਕੀ ਪ੍ਰਿੰਟ ਪ੍ਰਿੰਟ ਵੀ ਬਾ ਕਮਾਲ ਆ ਤੇ ਥਣ ਇਹਨੂੰ ਲੱਗਿਆ ਸੱਜਣੋਂ ਮੱਝਾਂ ਨਾਲ ਦਾ। ਪਛਾਣ ਤੋਂ ਇੱਥੋਂ ਆਰਡਰ ਦਿਖਾ ਦੇ ਗੈਰੀ ਤੇ ਬਾਡੀ ਦਿਖਾ ਦੇ ਇੱਥੋਂ ਮਾੜਾ ਜਿਹਾ ਹੋਇਆ ਹੌਲੀ। ਤੇ ਪ੍ਰਿੰਟ ਪ੍ਰਿੰਟ ਇਹਨੂੰ ਬਾ ਕਮਾਲ ਹੀ ਆ ਗਿਆ। ਇਹਨੂੰ ਘੁਮਾ ਕੇ ਖੜਾ ਲਈ ਕਿਉਂਕਿ ਇਹ ਗੱਬਣਾ ਨੇ, ਉਹ ਸੂਈਆਂ ਹੋਈਆਂ ਸੀ ਤਾਂ ਕਰਕੇ ਭੱਜਦੀਆਂ ਸੀ।
ਲੈ GuRi, ਐ ਨਹੀਂ ਹੈਗੀ ਬਈ ਲੱਤ ਸੜ ਵਾਲੀ ਆਪਾਂ ਗਾਂ ਲੈਂਦੀ ਨਹੀਂ, ਬਹੁਤ ਠੰਡਾ ਮਾਲ, ਸਾਰੀ ਠੰਡੀ ਹੈ ਬੱਚੀ ਜਮਾ ਇੱਕਦਮ।
ਸੁਭਾਅ ਸੁਭੂ ਆ ਗਿਆ ਬਿਲਕੁਲ ਠੰਡਾ ਇਹਦਾ। ਤੇ ਇੱਥੋਂ ਪਛਾਣ ਨੂੰ ਹੋ ਕੇ ਦਿਖਾ ਦੇ ਗੈਰੀ, ਫੇਸ ਕੁਆਲਿਟੀ ਤੋਂ ਲਾ ਕੇ ਬਾਡੀ ਬੂਡੀ ਤੋਂ, ਕਿਉਂਕਿ ਪ੍ਰਿੰਟ ਪ੍ਰਿੰਟ ਬੱਚੀ ਦਾ ਬਾ ਕਮਾਲ ਆ ਗਿਆ। ਕੱਦ ਪਿੱਟ ਦਾ ਆਈਡੀਆ ਵੀ ਆਪਾਂ ਤੁਹਾਨੂੰ ਇਹਦਾ ਕਰਾ ਦਿਆਂਗੇ। ਤੇ ਪਿੱਛੋਂ ਜਿਹੜੀ ਚੜਾਈ ਆ, ਚੜਾਈ ਚੜੂਈ ਵੀ ਫੁੱਲ ਆ। ਆ ਜਾ ਇੱਥੇ ਪਿਛਲੇ ਬੰਨੇ ਲਿਆ, ਇੱਥੋਂ ਦਿਖਾ ਦੇ, ਖੜੀ ਰਹਿਣ ਦੇ ਉਰੇ।
ਬਸ ਬਸ
ਇਹ ਇੱਥੋਂ ਦਿਖਾ ਦੇ ਇਹਦਾ ਆਰਡਰ, ਇੱਥੋਂ ਆਰਡਰ ਕੁਆਲਿਟੀ ਚੈੱਕ ਕਰਾ ਦੇ। ਦਿਨ ਕਿੰਨੇ ਕੁ ਕੱਢ ਦੂ ਬਾਈ?
ਬਈ, ਦਿਨੇ ਬਸ 5-4 ਨਹੀਂ ਲੂ।
5-4 ਦਿਨ ਕੱਢ ਦੂਗੀ, ਕਿਉਂਕਿ ਮੌਕਾ ਵੀ ਸਰਦੀ ਦਾ ਆ ਰਿਹਾ।
ਹਾਂ, ਬਣੂ ਬਹੁਤ ਵੈੜ,
ਦੁੱਧ ਪਹਿਲਾਂ ਨੇ ਬਾਈ ਕਹਿੰਦਾ 17 ਦੇ ਗੇੜ ਪਾਇਆ, ਕਿਉਂਕਿ 18 ਤੋਂ 20 ਕਿਲੋ ਯਾਰ ਪਾ ਸਕਦੀ ਆ, ਇੰਨੀ ਕੁ ਚ ਬਰੀਡ ਕੁਆਲਿਟੀ ਹੈਗੀ ਆ।
20 ਤੋਂ ਪਲੱਸ ਹੀ ਚੱਲੂ ਬਾਈ।
ਨਾਲੇ ਇੱਥੋਂ ਤੁਸੀਂ ਕੱਦ ਦਾ ਆਈਡੀਆ ਕਰ ਲਿਓ, ਚੜਾਈ ਚੜੂਈ ਜਿਹੜੀ ਬਾਡੀ ਆ, ਬਾਡੀ ਇਹਦੀ ਮੱਝਾਂ ਨਾਲ ਦੀ ਆ ਗਈ ਹੈ ਨਾ।
ਹਾਂਜੀ ਵੀਰੇ ਹਾਂਜੀ।
ਹਾਂ, ਜਾਨ ਵਾਲੀ ਬੱਚੀ ਆ ਗਈ। ਲੈ ਚੱਲ ਬਾਈ ਆਵਾਂ।
ਬਾਕੀ ਬਾਰ ਜਿਹੜੇ ਆਪਣੇ ਗਾਵਾਂ ਨੂੰ ਥਣ ਲੱਗੇ ਨੇ, ਮੈਂ ਕਹਿਣਾ ਮੈਸਾਂ ਵਾਲੀ ਨੇ ਬਾਈ, 10 ਲੱਖ ਵਾਲੀ ਮੈਨੂੰ ਵੀ ਨਹੀਂ ਜੁਗਾੜ ਲੱਗਦਾ ਜੇ ਆਪਣੇ ਗਾਵਾਂ ਨੂੰ ਥਣ ਲੇਵਾ ਲੱਗਿਆ।
ਹਾਂਜੀ, ਮੈਸਾਂ ਵਾਲੀ ਨੇ ਨਾ, ਮੈਸਾਂ ਵਾਲੀ ਗੱਲਬਾਤ ਹੀ ਆ। ਠੀਕ ਹੈ ਗੱਲ। ਹਾਂ, ਕੁਆਲਿਟੀ ਕਬੂਲਟੀ ਚੰਗੀ ਆ ਹਰੇਕ ਪੱਖ ਤੋਂ।
ਹਾਂ ਵੀਰੇ,
ਲੈ ਚੱਲ ਜੀ।
ਹਾਂਜੀ।
ਸੂਆ ਦੂਜਾ ਬਾਈ?
ਦੂਜਾ ਵੀਰੇ, ਜਮਾ ਪ੍ਰੋਪਰ ਦੂਜਾ ਸੂਆ।
ਹਾਂ, ਸੂਆ ਜੈਨੂਅਨ ਦੂਜਾ ਤੇ ਪ੍ਰਿੰਟ ਪ੍ਰਿੰਟ ਹੈਗਾ ਕਮਾਲ ਦਾ।
ਆ ਜਾ।
ਬੱਚੀ ਦਾ ਸੁਭਾਅ ਹੈਗਾ ਜਮਾ ਠੰਡਾ ਇਹਦਾ। ਆਰਡਰ ਵੀ ਕੋਈ ਟੁੱਟ ਆਰਡਰ ਨਹੀਂ ਬਣਾਉਂਦੀ, ਆਰਡਰ ਚੌੜਾ ਰੱਖੂ ਤੇ ਬਣਾਊਗੀ ਫਿਕਸ। ਚਵਾਈ ਚਬੂਈ ਤੁਹਾਨੂੰ ਹੁਣੀ ਦੱਸਦਾ ਨਾ ਵੀ ਇਹਦੀ ਰੂੰ ਵਰਗੀ ਹੋਊਗੀ ਮੋਟੀ, ਕਿਉਂਕਿ ਬਾਈ ਹੋਰੀ ਦਾ ਚੇਪਾ ਲਾ ਕੇ ਲਿਆਏ ਨੇ, ਉਦੋਂ ਦੱਸਤਾ ਹੋਣਾ ਇਹਦੀ ਚਵਾਈ ਨੇ।
ਨਾ ਵੀਰੇ, ਚੋਣ ਪਸਮਾਂ ਦੀ ਇੱਕ ਨੰਬਰ ਹੈ ਵੀਰੇ ਜਮਾ ਗਾਂ।
ਹਾਂ, ਇੱਥੋਂ ਚੜਾਈ ਚੜੂਈ ਵੀ ਬਹੁਤ ਆ, ਕਿਉਂਕਿ ਜਿਹੜਾ ਚੌੜਾ ਹੋਊਗਾ ਚੜਾਈ ਵਾਲਾ ਜਾਨਵਰ ਦੁੱਧ ਵੀ ਉਹੀ ਪਾਊਗਾ। ਤੇ ਇੱਥੋਂ ਗਰੀ ਆਰਡਰ ਤੇ ਕੇਰਾਂ ਵਗਰ ਮਾਰਦੇ ਹੋਏ ਥਣ ਬਿਲਕੁਲ ਗੁਲਾਬੀ ਬਣਾਊਗੀ, ਹਨਾ।
ਹਾਂਜੀ ਵੀਰੇ, ਹਾਂਜੀ।
ਇਹਦਾ ਰੇਟ ਗੱਗੀ ਕੀ ਰਹੂਗਾ?
ਰੇਟ ਵੀਰੇ ਦੇਖ, ਜੇ ਹੋਰ ਕੋਈ ਬੰਦੇ ਬਾਪ ਲੋਕ ਤਾਂ 70 80 ਹੀ ਮੰਗੀ ਜਾਂਦੇ ਨਾ ਬੱਚੀ ਦਾ।
ਠੀਕ ਆ।
ਆਪਾਂ ਬੱਚੀ ਦੇ ਦਾਂਗੇ 66,000 ਦੀ ਬੱਚੀ ਦੇ ਦਾਂਗੇ ਵੀਰੇ ਮੁੱਲ 66,000 ਦੀ ਬੱਚੀ ਦੇ ਦਾਂਗੇ।
66 ਦੀ? 65 ਲੈ ਲੇਗਾ?
ਚਲੋ ਮੌਕੇ ਤੇ ਕਰ ਲਾਂਗੇ, ਲੈ ਲਾਂਗੇ, ਕਰ ਲਾਂਗੇ, ਕਰ ਲਾਂਗੇ ਜੀ, ਕਰ ਦਾਂਗੇ ਜੀ, ਕਰ।
65 ਲੈ ਲੇਗਾ, ਮਾਨਤਾਨ ਕਰ ਦੇਗਾ ਉਹਦੇ ਚੋਂ। ਹਾਂ, 1000 ਕੁ ਦਾ ਮਾਨਤਾਨ ਇਹ ਚੋਂ ਹੋ ਜਾਊਗਾ ਵੀ ਫਿਕਸ ਜੀ ਹੋ ਜੂ ਯਾਰ 65 ਦੀ।
ਹਾਂਜੀ। ਹਾਂ, ਕੋਈ ਐ ਨਹੀਂ ਹੈਗਾ ਵੀਰੇ ਆਪਾਂ ਨੂੰ ਕੋਈ 50 ਲਈ ਜਾਵੇ ਚਲੀ, ਉਹ ਗੱਲਾਂ ਨਾ।
ਇਹਦੇ 'ਚ ਕੋਈ ਬਾਹਲਾ ਜ਼ਿਆਦਾ ਅੰਤਰ ਨਹੀਂ ਹੈਗਾ। ਕੰਮ ਮੈਂ ਇਹਦੇ 'ਚ ਛੋਟ ਛੱਪੇ ਵਾਲੀ ਰੱਖੂੰਗਾ, ਰੇਟ ਫਿਕਸ ਜੀ ਕਰਾ ਕੇ ਜਾਊਂਗਾ ਬਾਈ ਤੋਂ ਸਾਰੇ। ਤੇ ਕੁਆਲਿਟੀ ਕਬੂਲਟੀ ਬੱਚੀ ਦੀ ਹੈਗੀ ਆ ਫੁੱਲ। ਤੇ ਹੁਣ ਮਾਰਦੇ ਆ ਬੱਚੀ ਤੇ, ਕੱਦ ਕਿਸੇ ਦਾ ਵੀ ਛੋਟਾ ਨਹੀਂ ਹੈਗਾ ਇਹਨਾਂ ਚੋਂ।
ਹਾਂਜੀ ਵੀਰੇ।
ਜਿਹੜੀ ਮਰਜ਼ੀ ਬੱਚੀ ਨੇੜੇ ਆ ਕੇ ਚੈੱਕ ਕਰਕੇ ਲੈ ਜਾਓ, ਆਨਲਾਈਨ ਮੰਗਾਉਣੀ ਆ ਆਨਲਾਈਨ ਮੰਗਾ ਲਿਓ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀਰੇ ਦੂਜਾ ਸੂਆ।
ਇਹਦਾ ਆ ਗਿਆ ਦੂਜਾ ਸੂਆ। ਇਹ ਕਾ ਇੱਕ ਦਿਨ ਕੱਢਦੀ ਗੱਗੀ?
ਹਾਂਜੀ ਵੀਰੇ। ਬਸ ਇਹ ਵੀਰੇ ਹਫਤਾ ਲੈ ਜੂ, ਹਫਤਾ ਮੰਨ ਲਾ ਵੀ ਵੱਧ ਵੀ ਲੈ ਸਕਦੀ ਇੱਕ ਦੋ ਦਿਨ, 10 ਕੁ ਦਿਨਾਂ ਦਾ ਆਈਡੀਆ ਮੰਨ ਲਾ।
ਚੜਾਈ ਚੜੂਈ ਪਿੱਠ ਦੀ ਮੰਗ ਹੋਈ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ ਵੀਰੇ। ਵੀਰੇ 20 ਕਿਲੋ ਤਾਂ ਹੈ ਇਹਦਾ ਕਹਿੰਦਾ।
ਚੀਜ਼ਾਂ ਇਹ ਸੱਜਣ ਕੁਆਲਿਟੀ ਦੀਆਂ ਰੱਖਦਾ, ਕਿਉਂਕਿ ਮਹਾਰਾਸ਼ਟਰ ਦਾ ਗਾਹਕ ਆਉਂਦਾ ਜਿਹੜਾ ਬਾਈ ਕੋਲੋਂ ਚੀਜ਼ਾਂ ਕੁਆਲਿਟੀ ਦੀ ਲੈਂਦਾ ਹਨਾ।
ਹਾਂਜੀ ਵੀਰੇ।
ਜਾਨਵਰ ਕੋਈ ਡਾਊਨ ਕੁਆਲਿਟੀ ਦਾ ਨਹੀਂ ਮਿਲੂਗਾ ਇਸ ਘਰ ਦੇ ਵਿੱਚ। ਜਿੰਨੇ ਕ ਜਾਨਵਰ ਦਿਖਾਊਂਗਾ, ਜਿੰਨੀਆਂ ਕ ਵੀਡੀਓ ਬਣਾਊਂਗਾ, ਸਾਰੀ ਕੁਆਲਿਟੀ ਦੀ ਹੋਊ।
ਬਈ ਆਪਾਂ ਜਿੰਨਾ ਮਾਲ ਲੈਨੇ 20 ਤੋਂ ਆਪਣੀ ਪਲੱਸ ਹੀ ਚੱਲਦੀ ਆ, ਹਜੇ ਤੱਕ ਕਿਸੇ ਗਾਂ ਦਾ ਲਾਂਭਾ ਨਹੀਂ ਆਇਆ ਆਪਣੇ ਕੋਲ।
ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਇੱਥੋਂ ਦਿਖਾ ਦੀ ਗਰੀ ਸਮਾਰ ਆਰਡਰ ਕੁਆਲਿਟੀ ਦਿਖਾ ਦੇ ਨੇੜੇ ਲਾ ਕੇ ਜਮਾ।
ਲੈ ਵੀਰੇ ਦੇਖੀ
ਇਹ ਕਿੰਨੇ ਦਿਨ ਕੱਢ ਦੂਗੀ?
ਹੈ।
ਇਹ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਬਸ ਬਈ ਇਹ ਤੈਨੂੰ ਦੱਸਿਆ ਵੀ 10 ਦਿਨ ਲੈ ਜੂ, ਹਫਤਾ ਮੰਨ ਕੇ ਚੱਲੋ, ਹਫਤਾ 10 ਦਿਨ ਲੈ ਜੂਗੀ ਬੱਚੀ। ਬਣਨਾ ਬਹੁਤ ਆ ਜੀ।
ਹਫਤੇ ਡੇਢ ਗੇੜ ਲੈ ਜੂ। ਥਣ ਥੁਣ ਇਹਦੇ ਵੀ ਬਾ ਕਮਾਲ ਲੱਗਿਆ ਨਾ।
ਕਿਆ ਹੋਣਾ ਆ ਵੀਰੇ, 22 23 ਕਿਲੋ ਵਾਲੀ ਬੱਚੀ ਆ, ਕੁਛ ਬਣ ਕੇ ਸੂਣਾ ਇਹਨੇ ਹੈ, ਕੁਛ ਕਰਕੇ ਸੂਗੀ।
ਠੀਕ ਹੈ ਗੱਲ।
ਜਿਹੜਾ ਚੰਗਾ ਜਾਨਵਰ ਆ ਆਪਦੀ ਜਾਤ ਦਿਖਾ ਕੇ ਸੂੰਦਾ ਹਨਾ।
ਹਾਂ, ਆਰਡਰ ਬਹੁਤ ਬਣਾਊਗੀ ਤੇ ਪਛਾਣ ਹੋ ਕੇ ਗਰੀ ਇਹਦਾ ਕੱਦ ਵੀ ਦਿਖਾ ਦੇ ਯਾਰ, ਇਹਦੇ ਕੱਦ ਦਾ ਆਈਡੀਆ ਵੀ ਕਰਾ ਦੇ।
ਹਾਂ,
ਬਾਡੀ ਬੁੱਢੀ ਇਹਦੀ ਵੀ ਬਈ ਫੁੱਲ ਆ ਗਈ ਜਮਾ ਐਨ। ਆ ਲੈ ਚਲਾ ਇਹਨੂੰ ਉੱਥੇ ਘੁਮਾ ਕੇ ਘੁਮਾ ਕੇ ਖੜਿਆ ਲਈ।
ਠੰਡੀ ਵਾਲੀ ਆ GuRi ਲੈ।
ਇਹਦੀ ਫੇਸ ਕੁਆਲਿਟੀ ਤੇ ਮਾਰ ਦੂ ਕੈਮਰਾ ਤੇ ਠੰਡੀ ਆ ਗਈ ਬਿਲਕੁਲ, ਜਿਵੇਂ ਚਮਕੌਰ ਕਹਿੰਦਾ ਹੁੰਦਾ ਆਪਣਾ ਯਾਰ ਧੌਲੇ ਵਾਲਾ ਕਹਿੰਦਾ ਬਰਫ਼ ਵਰਗੀ ਆ ਨਾ, ਠੰਡੀ ਬਰਫ਼ ਵਰਗੀ ਆ ਗਈ।
ਹਾਂ ਹਾਂ, ਜਮਾ ਬਰਫ ਵਰਗੀ ਆ ਵੀਰੇ।
ਇੱਥੇ ਖੜਾ ਲਾ ਗੱਗੀ, ਇੱਥੇ ਰੋਕ ਲਾ, ਗਾਂ ਵਾਲੇ ਬੰਨੇ ਹੋ ਜਾ।
ਬਸ ਓਏ।
ਇੱਥੋਂ ਦਿਖਾ ਦੇ ਗੈਰੀ ਫੇਸ ਕੁਆਲਿਟੀ ਤੇ ਮਾਰ ਦੇ ਤੇ ਬੱਚੀ ਦੀ ਲੰਬਾਈ ਲੰਬੂਈ ਦਿਖਾ ਦੇ, ਪਛਾਣ ਹੋ ਕੇ ਸਾਰੀ ਦਿਖਾ ਦੇ, ਖੜਨੀ ਖੁੜਨੀ ਵੀ ਦਿਖਾ ਦੇ ਤੇ ਸੁਭਾਅ ਵੀ ਬਿਲਕੁਲ ਠੰਡਾ। ਸੂਆ ਕਿਹੜਾ ਸੀ ਗੱਗੀ ਦਾ?
ਸੂਆ ਵੀਰੇ ਦੂਜਾ ਦਾ।
ਸੂਆ ਦੂਜਾ। ਇਹਦਾ ਕਿੰਨਾ ਕੁ ਦੁੱਧ ਕੱਢਿਆ ਪਹਿਲਾਂ ਨੇ?
ਹਾਂ, ਇਹਨੇ ਵੀਰੇ 20 ਕਿਲੋ ਦਿੱਤਾ ਹੈ ਐਕਟਿਵ, ਮੈਂ ਬੜਾ ਨਹੀਂ ਕਹਿਣਾ, 24 25 ਕਿਲੋ ਜਮਾ ਠੰਡਾ ਗਰਮੀ ਦੇਈ ਜਾਣਾ ਇਹਨੇ।
ਆ ਲੈ ਚੱਲ ਇਹਨੂੰ, ਹਾਂ ਐ ਨੂੰ ਲੈ ਚੱਲ ਬਰਾਂਡੇ ਕਨੀ ਕੇਰਾਂ ਹੋਰ ਘੁਮਾ ਦੇ ਇਧਰੋਂ। ਦੁੱਧ ਬਾਈ ਕਹਿੰਦਾ 24-25 ਦੇ ਏੜ ਗੇੜ ਪਾ ਦੂ। ਇੱਕ ਗੱਲ ਹੋਰ ਦੱਸ ਦੇਣਾ, ਗਰਮੀ ਵੀ ਚੱਲੂਗੀ ਇਹ, ਸਰਦੀ ਵੀ ਚੱਲੂਗੀ, ਦੋਨੇ ਸੀਜ਼ਨਾਂ ਚੱਲਣ ਵਾਲੀ ਬੱਚੀ ਆ।
ਹਾਂਜੀ
ਤੇ ਦੁੱਧ ਵੀ ਇਹਦਾ ਮੈਸਾਂ ਨਾਲ ਦਾ ਹੀ ਹੋਊਗਾ, ਕਿਉਂਕਿ ਥੋੜਾ ਜਿਹਾ ਕ੍ਰੋਸ ਅੰਗ ਚ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਹਾਂ ਠੰਡੀ ਵਾਲੀ ਆ ਬਾਈ GuRi, ਐਂ ਬਹਿ ਜਾ ਥੱਲੇ, ਆਪਣੀ ਜਿਹੜੀ ਮਰਜ਼ੀ ਗਾਂ ਥੱਲੇ ਇਦਾਂ ਹੀ ਬਹਿ ਜਾ ਵੀਰੇ, ਲੱਤ ਛੱਡ ਨਹੀਂ ਕਰੂ ਆਪਣੀ ਗਾਂ ਕੋਈ ਵੀ।
ਸੁਭਾਅ ਦੀ ਆ ਗਈ ਫੁੱਲ ਠੰਡੀ। ਠੀਕ ਹੈ ਗੱਲ। ਤੇ ਆ ਗਈ ਬਾਡੀ ਵਾਲੀ ਬਾਈ, ਕੱਦ ਵਿੱਡ ਫੁੱਲ ਵੱਡਾ, 22-23 ਕਿਲੋ ਦੁੱਧ ਬਾਈ ਕਹਿੰਦਾ ਇਹ ਪਾ ਸਕਦੀ ਆ। ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਮਾਲਕ ਦੱਸ ਕੇ ਭੇਜਦਾ, ਕਿਉਂਕਿ ਤੁਸੀਂ ਨੇ ਬਰੀਡ ਕੁਆਲਿਟੀ ਚੈੱਕ ਕਰਕੇ, ਉਹਦੇ ਆਰਡਰ ਦੀ ਕੁਆਲਿਟੀ ਚੈੱਕ ਕਰਕੇ, ਪਸ਼ੂ ਦੀ ਕੁਆਲਿਟੀ ਚੈੱਕ ਕਰਕੇ ਲੈਣਾ ਆਪਦੀ ਸਮਝ ਨਾਲ ਹੁੰਦਾ ਵੀ ਆਪਣੇ ਘਰੇ 20 ਪਾ ਦੂਗਾ ਕਿ 25 ਪਾ ਦੂਗਾ ਕਿ 15 ਪਾ ਦੂਗਾ।
ਜਿਹੜੀ ਦੱਸ ਕੇ ਦਿੰਦਾ ਵੀਰੇ ਆਪਾਂ ਨੂੰ। ਲੈ
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ, ਇੱਥੋਂ ਐ ਘੁਮਾ ਕੇ ਬੰਨਦੇ ਬਾਈ।
ਬਿਲਕੁਲ ਸ਼ਾਂਤ ਆ ਵੀਰੇ।
ਸੂਆ ਆ ਗਿਆ ਦੂਜਾ ਦਿਨ, ਬਾਈ ਕਹਿੰਦਾ ਕੱਢ ਦੂਗੀ 8 ਤੋਂ 10, ਕਿਉਂਕਿ ਗਾਵਾਂ ਕਈ ਵਾਰੀ ਵਹਿਮ ਨਾ ਕਰਿਆ ਕਰੋ, ਪਹਿਲਾਂ ਵੀ ਸੂ ਪਾਉਂਦੀਆਂ ਨੇ, ਮੌਕੇ ਤੇ ਤਿਆਰ ਹੋ ਜਾਂਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਵੀਰੇ, ਹਾਂਜੀ
ਇਹਨਾਂ ਦਾ 2-4 ਦਿਨ ਦਾ ਆਸਾ ਪਾਸਾ ਪਤਾ ਨਹੀਂ ਹੁੰਦਾ, ਇਹਨਾਂ ਦਾ ਮਿੰਟ 'ਚ ਹੀ ਸੂ ਪਾਉਂਦੇ ਨੇ, ਮਿੰਟ 'ਚ ਹੀ ਤਿਆਰੀ ਕਰ ਜਾਂਦੇ ਨੇ ਥੱਲੋਂ, ਹਨਾ।
ਮਿੰਟ 'ਚ ਹੀ ਤਿਆਰੀ ਕਰ ਜਾਂਦੇ। ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਮੱਝਾਂ ਦਾ ਥੋੜਾ ਜਿਹਾ ਫਰਕ ਹੁੰਦਾ। ਇਹਦਾ ਕੀ ਰੇਟ ਕੀ ਰਹੂਗਾ?
ਇਹਦਾ ਵੀਰੇ ਰੇਟ ਜਿੰਨਾ ਮਰਜ਼ੀ ਕਰਾ ਲਾ, ਊਂ ਤਾਂ ਇਹ ਮੰਗਣ ਨੂੰ 75 ਮੰਗਾ ਲਾ, 80 ਮੰਗਾ ਲਾ, ਹਨਾ।
ਠੀਕ ਹੈ,
60,000 ਦੀ ਵੱਛੀ ਦੇ ਦਾਂਗੇ ਵੀਰੇ, ਸਿਰਫ 60,000 ਰੁਪਏ ਦੀ ਵੱਛੀ ਦੇ ਦਾਂਗੇ।
ਸਿਰਫ। ਠੀਕ ਹੈ ਗੱਲ।
ਹਾਂ, ਫਿਕਸ ਹੀ ਪ੍ਰਾਈਜ਼ ਨੇ ਵੀਰੇ ਆਪਣੇ।
ਗੱਬਣਾ ਦਾ ਜੋੜਾ
ਗੱਬਣਾ ਦਾ ਜੋੜਾ ਵੀਰੇ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ।
65 60 ਤੇ 60 20 125 ਦਾ ਹੋਊ ਹੈ
1.25 ਬਣਦਾ ਵੀਰੇ ਗੱਬਣਾ, ਜੇ ਜੋੜਾ ਇਕੱਠੇ ਲੈਣਾ 1.20 ਦਾ ਆਪਾਂ ਦੇ ਦਾਂਗੇ।
ਜੋੜਾ। ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਲੈਣਾ 1,20,000 ਦਾ ਮਿਲ ਜੂ, ਕੱਲੀ ਲੈਣੀ ਆ 65 ਦੀ ਮਿਲੂ, ਇਹ ਮਿਲੂਗੀ 60 ਦੀ।
60 ਦੀ ਵੀਰੇ,
ਚਾਹੇ 1.20 ਦਾ ਜੋੜਾ ਲੈ ਜਿਓ, ਚਾਹੇ 300 ਮੀਲ ਜਾਣ ਆਉਣ ਦੋਨਾਂ ਦੀ ਪਹੁੰਚ ਕਰਾ ਲਿਓ ਪੂਰੇ ਰੇਟ 'ਚ ਜਿੰਨਾ ਬਾਈ ਨੇ ਮੰਗਿਆ 1,25,000 'ਚ।
ਸਹੀ ਗੱਲ ਹੈ।
ਦੋ ਆਫਰਾਂ ਨੇ ਤੁਹਾਡੇ ਕੋਲੇ, ਜਿਹੜੀ ਚੰਗੀ ਲੱਗਦੀ ਆ ਉਹ ਕਰ ਲਿਓ। ਲੈ ਹੁਣ ਧਾਰਾਂ ਦਿਖਾ ਦਈਏ ਮਾਰ ਕੇ। ਹਾਂ, ਸਾਹੀਵਾਲ ਦਾ ਬੱਚਾ ਲਾ ਦੇ, ਸਾਹੀਵਾਲ ਦੀਆਂ ਧਾਰਾਂ ਦਿਖਾ ਦਈਏ ਮਾਰ ਕੇ, ਨਾਲੇ ਆਹ ਵੱਛੀ ਦੀਆਂ ਮਾਰ ਕੇ ਦਿਖਾ ਦਾਂਗੇ।
ਹਾਂਜੀ ਹਾਂਜੀ ਵੀਰੇ ਆ ਜਾਓ। ਹਾਂਜੀ ਵੀਰੇ, ਹਾਂਜੀ ਲੈ ਮੈਂ ਨੈਣਾ ਲਈ
ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ, ਮੇਰੇ MP ਵਾਲੇ, ਯੂਪੀ ਵਾਲੇ ਜਾਂ ਹਰਿਆਣੇ ਵਾਲੇ ਭਰਾ ਨੇ, ਉਹ ਬਾਈ ਤੋਂ ਆਨਲਾਈਨ ਮੰਗਾ ਲਿਓ। ਧਾਰਾਂ ਮਾਰ ਕੇ ਤਸੱਲੀ ਤੁਹਾਡੀ ਮੈਂ ਹਰੇਕ ਪੱਖ ਤੋਂ ਕਰਾ ਦੂੰਗਾ। ਛੱਡ ਦਿਓ ਜੀ ਬੱਚਾ। ਆ ਗਈ ਜੀ, ਆ ਕਰਦੇ ਬੱਚਾ ਬੰਨੇ।
ਆ ਗਈ ਵੀਰੇ, ਆ ਗਈ। ਲੈ ਬਈ ਬੜੀ ਬੱਚਾ
ਨਿਆਣਾ ਇਹ ਵੱਛੀ ਤੁਹਾਨੂੰ ਦੱਸ ਦਿੰਦਾ ਵੀ ਪਵਾਉਂਦੀ ਆ, ਕਿਉਂਕਿ ਨਿਆਣਾ ਮੇਰਾ ਖਿਆਲ ਜਿੰਨੀਆਂ ਕਿ ਦੇਸੀ ਨਸਲ ਚ ਆ ਗਈਆਂ ਇਹਨਾਂ ਨੂੰ ਪਾ ਲੈਣਾ ਚਾਹੀਦਾ ਹਨਾ।
ਬਾਈ। ਟੋਟਲ ਅਸੀਂ ਵਾਢੇ ਨਾਲ ਸਾਰੀਆਂ ਗਾਵਾਂ ਦੀ ਪਾ ਦਿੰਦੇ ਹਾਂ ਨਿਆਣਾ, HF ਦੇ ਵੀ ਪਾ ਲੈਂਦੇ ਵੀਰੇ, ਸਾਰਿਆਂ ਦੀ ਨੈਣਾ ਜੇ ਦੋਨੇ ਪਾਸੇ ਬਹਿ ਕੇ ਚਲੋ ਬਾਈ, ਜਾਂ ਇੱਕ ਪਾਸੇ ਬਹਿ ਕੇ ਚਲੋ, ਠੰਡੀ ਆ ਬੱਚੀ।
HF ਦੇ ਵੀ ਪਾ ਦਾਂਗੇ। ਠੀਕ ਹੈ ਗੱਲ। ਆ ਥਣਾ ਤੇ ਵੱਧ ਆ ਨਾ ਥੋੜੀ ਜਿਹੀ।
ਹਾਂ ਥੋੜੀ ਥੋੜੀ ਭਲਤ ਹੈਗੀ ਵੀਰੇ, ਦੇਖੀ ਚਵਾਈ।
ਹਾਂ, ਪਲ ਪਲ ਥਣਾ ਨੂੰ ਹੈਗੀ ਆ। ਆ ਚਵਾਈ ਓਏ ਸੱਜਣੋ ਇਹਦੀ ਹੈਗੀ ਆ ਨਾ, ਜਿਵੇਂ ਆਪਾਂ ਪਣਤਾਲਾ ਚੱਲਦਾ ਹੁੰਦਾ ਮੀਂਹ 'ਚ ਜਾਂ ਟੂਟੀ ਛੱਡਦੇ ਨੇ ਚਵਾਈ ਵਾਲਾ, ਉਹ ਸਿਸਟਮ ਆ। ਪਿਛਲਿਆਂ 'ਚ ਵੀ ਮਾਰਦੇ, ਚਵਾਈ ਫੋਕੀ ਆ ਗਈ ਫੁੱਲ, ਪਿਛਲਿਆਂ 'ਚ ਉਦੋਂ ਵੀ ਚੱਕਵਾਂ ਕੰਮ ਆ ਨਾ,
ਹਾਂ ਬਾਈ, ਜਿੰਨੇ ਜ਼ੋਰ ਨਾਲ ਮਾਰੀ ਜਾਏਗਾ ਬਾਈ ਉਨੀ ਧਾਰ ਮੋਟੀ ਪਈ ਹੋਊ, ਜਿੰਨੀ ਚਵਾਈ ਥੋੜੀ ਜਿਹੀ ਭਲਤ ਹੈਗੀ ਆ ਬੱਚੀ ਨੂੰ ਜ਼ਰੂਰ।
ਭਲ ਕਰਕੇ ਥੋੜਾ ਦੁੱਖ ਮੰਨਦੀ ਆ ਨਾ।
ਹਾਂ ਜਿੰਨੀ ਚਵਾਈ ਕਰੀ ਜਾਏਗਾ ਉਨੀ ਮੋਟੀ ਹੋਈ ਜਾਊ ਬਾਈ।
ਚਵਾਈ ਚਬੂਈ ਹੈਗੀ ਆ ਸੱਜਣੋ, ਓਕੇ ਦੀ ਰਿਪੋਰਟ ਜਮਾ ਇਹਨਾਂ
ਬਾਈ ਹਾਂ ਬਾਈ ਆਪਾਂ ਜਮਾ 15 ਕਿਲੋ ਦੁੱਧ ਬਣਾ ਕੇ ਵੀ ਦੇ ਦਾਂਗੇ ਵੱਛੀ, ਜੇ ਕੋਈ ਵੀਰ ਦੋ ਟਾਈਮ ਚੋ ਕੇ ਲੈ ਜੇ 15 ਕਿਲੋ ਜਮਾ ਠੰਡਾ ਕਰਕੇ ਬਣਾ ਕੇ ਵੱਛੀ ਦੇ ਦਾਂਗੇ।
ਕੈ ਦਿਨਾਂ ਨੂੰ।
ਜਦੋਂ ਮਰਜ਼ੀ ਆ ਜਾਣ ਬਾਈ, ਕੱਲ ਨੂੰ ਆ ਜਾਣ ਚਾਹੇ ਲੀਟਰ ਲੈ ਕੇ ਆਉਣਾ। ਆਪਾਂ 12 ਹੀ ਕਿਹਾ ਹੁਣ ਤਾਂ ਘੱਟ ਕਿਹਾ ਵੀ ਜਾ ਕੇ ਵੱਧ ਨਿਕਲ ਜੇ ਅਗਲੇ ਦੇ।
ਅੱਛਾ ਠੀਕ ਹੈ, ਠੀਕ ਹੈ ਗੱਲ।
ਹਾਂ ਫੇਰ ਗੱਲ ਚ ਦਮ ਹੁੰਦਾ ਬਾਈ, 15 ਜਮਾ ਬਣਾ ਦਾਂਗੇ ਵੀਰੇ।
ਦੁੱਧ ਬਾਈ ਕਹਿੰਦਾ 14-15 ਹੀ ਮਣਿਆ ਦਾਂਗੇ ਬਾ, ਓਕੇ ਰਿਪੋਰਟ ਆ ਜੀ ਕੰਮ।
ਹਾਂ
ਤੇ ਬਾਕੀ ਤੁਹਾਨੂੰ ਬੱਚੇ ਦਾ ਨਾੜੂ ਆ ਮੈਂ ਜ਼ਰੂਰ ਦਿਖਾ ਦੇਣਾ ਵੀ ਨਾਲ ਹੀ ਹੈ, ਇੱਥੇ ਚੈੱਕ ਕਰ ਸਕਦੇ ਹੋ, ਨਾਲ ਇਹਦੇ ਮੇਲ ਕਾਫ ਆ ਗਿਆ। ਤੇ ਹੁਣ ਆਈ ਲੋ ਬੱਚਾ ਲਾ ਦੇ 2 ਨੰਬਰ ਵਾਲੀ ਵੱਛੀ ਦਾ।
ਬੱਚਾ ਇਹਦਾ ਵੀ ਲਾ ਕੇ ਤੁਹਾਨੂੰ ਆਪਾਂ ਧਾਰਾਂ ਦਿਖਾ ਦਿੰਦੇ ਆ ਮਾਰ ਕੇ। ਰੇਟ ਵੇਟ ਵੀਡੀਓ 'ਚ ਬਾਈ ਨੇ ਦੱਸ ਤੇ ਨੰਬਰ ਬੋਲ ਦੇ ਗੱਗੀ ਤੇਰਾ।
ਨੰਬਰ ਵੀਰੇ ਆਪਣਾ 97791 93295।
ਹਾਂ, ਲੱਲਾ ਬੱਚਾ ਹਿੰਮਤ ਨਾਲ, ਲੰਬਾ ਨਾ ਹੋਵੇ ਕੰਮ ਆਪਣਾ।
ਚੱਲ ਪੁੱਤ।
ਇਹਦੀਆਂ ਵੀ ਦਿਖਾ ਦੇਣਾ ਧਾਰਾਂ ਮਾਰ ਕੇ।
ਇਹ ਬੱਚੀ ਨਿਆਣੀ ਆ ਨਾ, ਕੱਲ ਹੀ ਸੂਈ ਆ ਥੋੜੇ ਜਿਹਾ ਵੀਰੇ।
ਚਵਾਈ ਚਬੂਈ ਸਾਹੀਵਾਲ ਦੀ ਹੈਗੀ ਆ, ਇੱਕ ਨੰਬਰ ਬਿਲਕੁਲ। ਆਨਲਾਈਨ ਮੰਗਾਉਣੀ ਆ ਕਿਸੇ ਸੱਜਣ ਨੇ, ਆਨਲਾਈਨ ਮੰਗਾ ਲਿਓ। ਤੇ ਬਾਕੀ ਤੁਹਾਨੂੰ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਦਾ ਵੀ ਜਾਨਵਰ ਤੁਸੀਂ ਲੈਣਾ ਹੁੰਦਾ ਆਪਦੀ ਸਮਝ ਨਾਲ, ਮੇਰਾ ਕੰਮ ਹੁੰਦਾ ਪਸ਼ੂ ਤੁਹਾਨੂੰ ਦਿਖਾਉਣੇ ਚੰਗੇ ਤੋਂ ਚੰਗੇ ਲੱਭ ਕੇ ਏਰੀਏ 'ਚ। ਇਹਦੇ ਨਾਲ ਵੱਛੀ ਆ ਗਈ ਹੈ ਨਾ?
ਇਹਦੇ ਨਾਲ ਬੱਚੀ ਵੀਰੇ।
ਬੱਚਾ ਲਾ ਕੇ ਇਹਦੀਆਂ ਵੀ ਦਿਖਾ ਦੇਣਾ ਧਾਰਾਂ ਤੁਹਾਨੂੰ ਮਾਰ ਕੇ ਆਪਾਂ। ਆ ਗਈ?
ਆ ਗਈ ਵੀਰੇ, ਆ ਗਈ।
ਕਰਦੇ ਬੰਨੇ ਬਾਈ, ਧਾਰਾਂ ਦਿਖਾ ਦੇ ਮਾਰ ਕੇ, ਥਣ ਦਿਖਾ ਦੇ ਇੱਕ ਵਾਰੀ ਗਹਿਰੀ ਪਾਸ ਨਾਲ ਥਣ ਦਿਖਾ ਦੇ ਨੇੜੇ ਲਾ ਕੇ।
ਲਿਆ ਬਾਈ।
ਇਹਦਾ ਸੂਆ ਪਹਿਲਾਂ ਆ ਗਿਆ ਸੱਜਣੋ ਬੱਚੀ ਦਾ, ਇਹਦੇ ਨਾਲ ਵੀ ਬੱਚੀ ਆ ਗਈ।
ਇਹਦਾ ਪਹਿਲਾ ਵੀਰੇ।
ਤੇ ਧਾਰਾਂ ਬਾਕੀ ਆਪਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣੇ ਮਾਰ ਕੇ। ਥਣ ਥਣ ਬਣਾਇਆ ਬੱਚੀ ਨੇ, ਬਾ ਕਮਾਲ ਜਮਾ ਪਹਿਲਣ ਦੇ ਹਿਸਾਬ ਨਾਲ। ਚਵਾਈ ਚਬੂਈ ਇਹਦੀ ਵੀ ਫੁੱਲ ਫੋਕੀ ਆ, ਚਾਹੇ ਜਵਾਕ ਹੀ ਚੋਲਿਆ ਨਾ।
ਜਮਾ ਪੋਲੀ ਆ ਬਾਈ, ਰੂਮ ਵਰਗੀ ਆ।
ਪਿਛਲਿਆਂ ਚ ਵੀ ਮਾਰ ਦੇ ਬਾਈ, ਬਾ ਪਿਛਲਿਆਂ ਚ ਮਾਰ ਕੇ ਦਿਖਾ ਦੇ। ਚਵਾਈ ਚਬੂਈ ਇਹਦੀ ਵੀ ਫੁੱਲ ਮੋਟੀ ਆ ਗਈ। ਤੇ ਨੰਬਰ ਬੋਲ ਦੇ ਤੇਰਾ ਗੱਗੀ ਬਾ, ਓਕੇ ਰਿਪੋਰਟ ਆ।
97791 93295 ਵੀਰੇ।
97791 93295।
93295। ਹਾਂਜੀ ਵੀਰੇ।
ਪਿੰਡ ਹੈਗਾ ਝਾੜੋਂ, ਤਹਿਸੀਲ ਹੈਗੀ ਆ ਸੁਨਾਮ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋਂ ਸੰਗਰੂਰ। ਇਹਨਾਂ ਚਾਰੇ ਬੱਚੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।